ਚਲੋ ਅੱਜ ਭੂਤ ਭੂਤ ਖੇਡਦੇ ਆ, ਬਾਅਦ ਦੇ ਵਿੱਚ ਪਹਿਲਾਂ ਕੰਮ ਕਰਾ ਲਈਏ ਘਰ ਦਾ। ਇਹ ਨੇ ਅੰਕਲ ਜੀ ਸਾਡੇ ਪਿੰਡ ਦੇ, ਜਿਹੜੇ ਦਰਵਾਜ਼ਿਆਂ ਦਾ ਕੰਮ ਕਰਦੇ ਆ ਲੱਕੜ ਦੇ, ਤੇ ਅਸੀਂ ਪਹਿਲਾਂ ਵੀ ਸਾਰੇ ਘਰ ਦੇ ਦਰਵਾਜ਼ੇ ਇਹਨਾਂ ਕੋਲੋਂ ਹੀ ਲਗਵਾਏ ਆ। ਅੰਕਲ ਜੀ ਲੈ ਕੇ ਆਏ ਸੀਗੇ ਬੁੱਕ, ਜਿਹਦੇ ਵਿੱਚ ਸੀਗੇ ਬਹੁਤ ਘੈਂਟ ਘੈਂਟ ਡਿਜ਼ਾਈਨ ਦਰਵਾਜ਼ਿਆਂ ਦੇ, ਪਰ ਇਹ ਬਾਅਦ ਦੇ ਵਿੱਚ ਦੇਖਾਂਗੇ ਹੇਠਾਂ ਜਾ ਕੇ ਘਰ 'ਚ। ਦੂਜੇ ਪਾਸੇ ਜਿੱਥੇ ਮੇਰਾ ਕੰਮ ਨਹੀਂ ਮੁੱਕਦਾ ਪਿਆ, ਤੇ ਮੰਨਤ ਬੋਲ ਕੇ ਗਈ ਸੀ, ਮੰਮਾ ਅੱਜ ਲੰਚ ਦੇ ਵਿੱਚ ਮੈਂ ਰਾਜਮਾ ਚਾਵਲ ਖਾਣੇ ਆ ਸਕੂਲ ਤੋਂ ਆ ਕੇ। ਮੈਂ ਕਿਹਾ ਖਲਾਰਾ ਤਾਂ ਅੱਗੇ ਬਹੁਤ ਪਿਆ ਆ। ਅੰਕਲ ਜੀ ਨੂੰ ਮੈਂ ਬੋਲਿਆ, ਮੈਂ ਕਿਹਾ ਅੰਕਲ ਜੀ ਡਿਜ਼ਾਈਨ ਤਾਂ ਮੈਂ ਆਰਾਮ ਦੇ ਨਾਲ ਬੈਠ ਕੇ ਫਿਰ ਤੁਹਾਨੂੰ ਦੱਸੂੰਗੀ ਵੀ ਕਿਹੜਾ ਕਿਹੜਾ ਅਸੀਂ ਸਿਲੈਕਟ ਕੀਤਾ, ਕਿ ਤੁਸੀਂ ਬਸ ਇੰਨਾ ਕਰ ਦਿਓ ਵੀ ਦੋਵੇਂ ਚੀਜ਼ਾਂ ਦੇ ਪੈਸੇ ਬਣਾ ਕੇ ਮੈਨੂੰ ਦੱਸ ਦਿਓ ਕਿੰਨੇ ਬਣਦੇ ਆ। ਫਿਰ ਅੰਕਲ ਜੀ ਨੇ ਲਾਇਆ ਆਪਣਾ ਹਿਸਾਬ ਕਿਤਾਬ, ਨਾਲ ਹੀ ਮੈਨੂੰ ਫੇਰ ਹੀ ਮਾਰ ਲਈ ਛੱਤ ਤੋਂ ਆਵਾਜ਼, ਕਹਿੰਦੇ ਆ ਕੇ ਦੇਖੋ ਕਿ ਰੋਸ਼ਨਦਾਨ ਕਿਹੜੀ ਸਾਈਡ ਰੱਖਣਾ ਆ। ਮੈਂ ਸੋਚਿਆ ਸੀ ਕਿ ਇੱਕ ਛੋਟਾ ਜਿਹਾ ਐਗਜ਼ੌਸਟ ਫੈਨ ਲਗਾਉਣ ਲਈ ਇੱਕ ਰੋਸ਼ਨਦਾਨ ਰੱਖਿਆ ਜਾਵੇ, ਤਾਂ ਕਰਕੇ ਮਿਸਤਰੀ ਅੰਕਲ ਜੀ ਨੇ ਮੈਨੂੰ ਆਵਾਜ਼ ਮਾਰੀ ਸੀਗੀ ਕਿ ਸਾਡਾ ਬਾਕੀ ਕੰਮ ਤਾਂ ਹੋ ਚੱਲਿਆ, ਜਲਦੀ ਆ ਕੇ ਤੁਸੀਂ ਜਗ੍ਹਾ ਦੱਸ ਦਿਓ। ਤੇ ਮੈਂ ਸਿਲੈਕਟ ਕੀਤੀ ਸੀ ਉਹ ਕੋਰਨਰ ਦੇ ਵਿੱਚ ਤਾਕੀ ਦੇ ਉੱਤੇ, ਮੈਂ ਕਿ ਥੋੜੀ ਜਿਹੀ ਜਗ੍ਹਾ ਛੱਡ ਕੇ ਉੱਥੇ ਅਸੀਂ ਰੋਸ਼ਨਦਾਨ ਰੱਖ ਦਿਓ। ਮਿੱਟੀ ਘੱਟੇ ਦੇ ਨਾਲ ਮੂੰਹ ਤੇ ਬਹੁਤ ਜ਼ਿਆਦਾ ਖਾਜ ਹੁੰਦੀ ਪਈ ਮੇਰੇ। ਮੈਂ ਕਿਹਾ ਚਲੋ ਮੁਲਤਾਨੀ ਮਿੱਟੀ ਪਈ ਹੈ, ਕਿਉਂ ਨਾ ਉਹਦਾ ਪੇਸਟ ਲਗਾਈਏ ਬਣਾ ਕੇ। ਵਿਹਲੀ ਤਾਂ ਮੈਂ ਹੈ ਨਹੀਂ, ਆਪਣੇ ਲਈ ਟਾਈਮ ਮੇਰੇ ਕੋਲੋਂ ਕਦੇ ਨਹੀਂ ਨਿਕਲਦਾ, ਪਰ ਮੈਂ ਕਿਹਾ ਅੱਜ ਜੋ ਮਰਜ਼ੀ ਹੋ ਜਾਵੇ, ਮੈਂ ਤਾਂ ਮੂੰਹ ਦੇ ਉੱਤੇ ਪੈਕ ਬਣਾ ਕੇ ਲਾਣਾ। ਪਹਿਲਾਂ ਮੂੰਹ ਤੇ ਪੈਕ ਲਾਇਆ ਤੇ ਨਾਲ ਹੀ ਉਹਦੇ ਮੈਂ ਕਿਹਾ ਚੱਲ ਥੋੜੀ ਦੇਰ ਭੂਤ ਭੂਤ ਖੇਡਦੇ ਆ ਅਸੀਂ। ਇੱਥੇ ਤਾਂ ਸ਼ਕਲ ਇਦਾਂ ਲੱਗਦੀ ਤਾਂ ਭੂਤਾਂ ਵਾਲੀ ਫਿਲਮ 'ਚ ਇੱਕ ਲੱਖ ਦੀ ਚੜੇਲ ਨਿਕਲ ਕੇ ਬਾਹਰ ਆ ਜਾਂਦੀ ਆ। ਪੈਕ ਮੂੰਹ ਤੇ ਲਗਾ ਕੇ ਬੈਠਣ ਦਾ ਟਾਈਮ ਤਾਂ ਹੈ ਨਹੀਂ। ਮੈਂ ਆ ਗਈ ਕਿਚਨ ਦੇ ਵਿੱਚ, ਮੈਂ ਕਿਹਾ ਜਲਦੀ ਜਲਦੀ ਚਾਹ ਧਰ ਲਈਏ, ਕਿਉਂਕਿ ਸੁਸਤੀ ਜੀ ਪਈ ਹੋਈ ਹੈ, ਸ਼ਾਮਾਂ ਦਾ ਟਾਈਮ ਹੋ ਗਿਆ, ਇਸ ਕਰਕੇ ਚਾਹ ਚਾਹੀਦੀ। ਹੁਣ ਮਿਸਤਰੀਆਂ ਨੂੰ ਚਾਹ ਦੇ ਕੇ ਆਣੀ, ਉਹਦੇ ਲਈ ਫੇਸ ਪੈਕ ਰਿਮੂਵ ਕਰਨਾ ਪੈਣਾ। ਮੈਂ ਕਿਹਾ ਮੂੰਹ ਧੋ ਕੇ ਚੱਲਦੇ ਆ, ਹੋਰ ਨਾ ਸਾਰੇ ਜਣੇ ਚੜੇਲ ਹੀ ਕਹਿਣ ਲੱਗ ਜਾਣ ਮੈਨੂੰ। ਠੰਡੇ ਪਾਣੀ ਨਾਲ ਮੂੰਹ ਧੋਣਾ ਸੀ, ਪਰ ਟੈਂਕੀ ਦਾ ਤਾਂ ਪਾਣੀ ਹੀ ਗਰਮ ਆ, ਚੱਲ ਕੋਈ ਨਾ। ਉਸ ਤੋਂ ਬਾਅਦ ਮੈਂ ਆ ਗਈ ਆ ਚਾਹ ਲੈ ਕੇ ਛੱਤ ਤੇ, ਤੇ ਮੇਰੇ ਆਂਦਿਆਂ ਨੂੰ ਸਾਰਾ ਕੰਮ ਹੋ ਗਿਆ ਆ, ਸਿਰਫ ਇੱਕ ਆਹ ਪਰਛੱਤੀ ਰਹਿ ਗਈ ਤੋੜਨ ਵਾਲੀ। ਮੈਨੂੰ ਹੁੰਦਾ ਕਿ ਜਿਹੜਾ ਮੈਨੂੰ ਕੰਮ ਦਿੱਤਾ ਹੈ ਬਸ ਛੇਤੀ ਛੇਤੀ ਨਿਬੜ ਜਾਵੇ, ਮੈਂ ਵਿਹਲੀ ਹੋਵਾਂ। ਉਹ ਗੱਲ ਵੱਖਰੀ ਆ ਕਿ ਮੈਂ ਕਦੇ ਵੀ ਨਹੀਂ ਵਿਹਲੀ ਹੁੰਨੀ। ਤੇ ਜਿਹੜਾ ਛੋਟਾ ਜਿਹਾ ਰੋਸ਼ਨਦਾਨ ਰੱਖਣਾ ਸੀਗਾ, ਜਦੋਂ ਮੈਂ ਚਾਹ ਲੈ ਕੇ ਆਈ ਉਹ ਰੋਸ਼ਨਦਾਨ ਬਣਾ ਦਿੱਤਾ ਆ, ਬਹੁਤ ਸੋਹਣਾ ਬਣਿਆ ਛੋਟਾ ਜਿਹਾ। ਗਰਮੀ ਦਾ ਹੁਣ ਹੀ ਇੰਨਾ ਬੁਰਾ ਹਾਲ ਹੈ ਕਿ ਜੂਨ ਦੇ ਵਿੱਚ ਤਾਂ ਗਰਮੀ ਬਹੁਤ ਜ਼ਿਆਦਾ ਪੈਣੀ ਆ, ਪਰ ਚਾਹ ਆ ਇੱਕ ਇਹ, ਜਿੰਨੀ ਮਰਜ਼ੀ ਗਰਮੀ ਹੋਵੇ ਬਸ ਇਹ ਤਾਂ ਚਾਹੀਦੀ ਆ। ਜ਼ਿਆਦਾਤਰ ਤਿੰਨ ਵਾਰ ਤਾਂ ਜ਼ਰੂਰ ਚਾਹੀਦੀ ਆ ਦਿਨ ਦੇ ਵਿੱਚ। ਜਦੋਂ ਤੱਕ ਮੈਂ ਚਾਹ ਛੱਡਣ ਦਾ ਇਰਾਦਾ ਬਣਾਉਣੀ, ਉਦੋਂ ਤੱਕ ਕੋਈ ਨਾ ਕੋਈ ਕੰਮ ਪੈ ਜਾਂਦਾ। ਜਿਹੜੀ ਚਾਹ ਤਿੰਨ ਟਾਈਮ ਦੀ ਹੁੰਦੀ ਉਹ ਜਾ ਕੇ ਛੇ ਸੱਤ ਵਾਰ ਦੀ ਹੋ ਜਾਂਦੀ ਆ। ਮੈਂ ਕਿਹਾ ਬਸ ਏਦਾਂ ਤਾਂ ਛੱਡਤੀ ਚਾਹ। ਚਾਹ ਦੀਆਂ ਗੱਲਾਂ ਕਰਦੇ ਕਰਦੇ ਅਸੀਂ ਪਹੁੰਚ ਗਏ ਹਰਿਆਣੇ। ਹਰਿਆਣੇ ਆਈ ਤਾਂ ਮੈਂ ਕੰਮ ਆ, ਪਰ ਮੈਂ ਕਿਹਾ ਚੱਲ ਕੱਲ੍ਹ ਨੂੰ ਪ੍ਰੋਗਰਾਮ ਆ, ਜਾਣ ਲੱਗੇ ਮੰਨਤ ਦੀ ਡਰੈਸ ਲੈ ਲਈਏ ਇੱਕ ਦੋ। ਮੰਨਤ ਦੀ ਡਰੈਸ ਖਰੀਦਣ ਤੋਂ ਬਾਅਦ ਫਿਰ ਅਸੀਂ ਗਏ ਏਟੀਐਮ, ਕਿਉਂਕਿ ਕੈਸ਼ ਮੇਰੇ ਕੋਲ ਕਦੇ ਵੀ ਨਹੀਂ ਹੁੰਦਾ। ਏਟੀਐਮ ਚੋਂ ਕੈਸ਼ ਕਢਵਾ ਕੇ ਅਸੀਂ ਆ ਗਏ ਆ ਘਰ। ਜਿਹੜੇ ਦਰਵਾਜ਼ੇ ਵਾਲੇ ਅੰਕਲ ਸੀਗੇ ਉਹਨਾਂ ਕੋਲ ਗੂਗਲ ਪੇ ਪੇਟੀਐਮ ਨਹੀਂ ਚੱਲਦਾ, ਤੇ ਲਿਆ ਕੇ ਸਾਰਾ ਕੈਸ਼ ਦੇ ਦਿੱਤਾ ਉਹਨਾਂ ਨੂੰ, ਤੇ ਬੋਲਦੇ ਅੰਕਲ ਜਲਦੀ ਜਲਦੀ ਦਰਵਾਜ਼ਿਆਂ ਦਾ ਕੰਮ ਨਿਬੇੜ ਦਿਓ ਤੁਸੀਂ ਵੀ। ਤੇ ਮੇਰੇ ਘਰ ਪਹੁੰਚਦਿਆਂ ਨੂੰ ਅੰਕਲ ਜੀ ਉਹਨਾਂ ਨੇ ਸਾਰੀ ਪਰਛੱਤੀ ਤੋੜ ਦਿੱਤੀ ਆ, ਰੋਸ਼ਨਦਾਨ ਵੀ ਬਣ ਗਏ ਆ। ਤੇ ਇੱਧਰ ਡੇਜ਼ੀ ਆ ਜਿਹੜੀ ਬੋਲਦੀ ਪਈ ਕਿ ਛੱਤ ਤੇ ਖਲਾਰਾ ਕਿੰਨਾ ਆ। ਮੈਂ ਕਿਹਾ ਕੋਈ ਨਾ, ਆਰਾਮ ਨਾਲ ਸਮੇਟਾਂਗੇ। ਤੇ ਜਦੋਂ ਮੈਂ ਘਰ ਤੋਂ ਬਾਹਰ ਆਈ, ਮੈਨੂੰ ਮਿਲੇ ਆਂਟੀ ਜੀ, ਕਹਿੰਦੇ ਤੇਰੇ ਸੂਟ ਪਾਇਆ ਸੋਹਣਾ ਲੱਗਦਾ ਪਿਆ। ਜ਼ਿਆਦਾਤਰ ਮੇਰੇ ਕੋਲ ਬਲੈਕ ਤੇ ਵਾਈਟ ਕਲਰ ਦੇ ਕੱਪੜੇ ਆ, ਕਿਉਂਕਿ ਮੈਨੂੰ ਕਲਰ ਹੀ ਬਸ ਇਹੀ ਦੋ ਪਸੰਦ ਆ। ਆਂਟੀ ਜੀ ਕਰਦੇ ਪਏ ਸੀ ਮੇਰੀ ਤਾਰੀਫ, ਤਾਂ ਹੀ ਮੇਰਾ ਮੂੰਹ ਫੁੱਲਿਆ ਆਪਣੀ ਤਾਰੀਫ ਸੁਣ ਕੇ। ਮੰਨਤ ਦੀ ਸਾਈਕਲੀ ਤੇ ਬੈਠ ਕੇ ਲਾਇਆ ਇੱਕ ਗਲੀ ਦਾ ਗੇੜਾ।
ਇੰਨੇ ਨੂੰ ਹੋ ਗਈ ਰਾਤ, ਪਰ ਕੰਮ ਤਾਂ ਹਜੇ ਵੀ ਨਹੀਂ ਨਿਬੜਿਆ। ਇਹ ਕੰਮ ਮੇਰਾ ਦਿਨ ਦਾ ਸੀ, ਪਰ ਮੈਨੂੰ ਕਹਾਵਤ ਯਾਦ ਆ ਗਈ ਆ, ਕਲ ਕਰੇ ਸੋ ਆਜ ਕਰ। ਇਸ ਕਰਕੇ ਮੈਂ ਸਾਰਾ ਕੂੜਾ ਰਾਤ ਨੂੰ ਹੀ ਚੁਕਵਾਤਾ। ਦੂਜੇ ਪਾਸੇ ਨੂੰ ਲਾਈ ਹਸਬੰਡ ਨੂੰ ਕੋਲ। ਮੈਂ ਕਿਹਾ ਜੀ ਦਰਵਾਜ਼ੇ ਵਾਲੇ ਅੰਕਲ ਬੁੱਕ ਦੇ ਕੇ ਗਏ ਆ, ਇਹ 'ਚ ਦਰਵਾਜ਼ਾ ਸਿਲੈਕਟ ਕਰ ਲਓ। ਤੇ ਉਹਨਾਂ ਨੇ ਬੋਲਿਆ ਮੈਂ ਜਿਹੜਾ ਮਰਜ਼ੀ ਸਿਲੈਕਟ ਕਰ ਲਵਾਂ, ਕਰਨੀ ਤਾਂ ਆਪਣੀ ਮਰਜ਼ੀ ਆ। ਇਹ ਵੀ ਗੱਲ ਸੱਚ ਆ, ਪਰ ਮੈਂ ਕਿਹਾ ਕੋਈ ਨਾ, ਤੁਸੀਂ ਸਿਲੈਕਟ ਕਰ ਲਓ, ਜੇ ਤੁਹਾਡੀ ਵਾਲਾ ਡਿਜ਼ਾਈਨ ਪਸੰਦ ਆਇਆ ਫਿਰ ਅਸੀਂ ਉਹੀ ਲਗਵਾਵਾਂਗੇ। ਇਹਦੇ ਨਾਲ ਹੀ ਅੱਜ ਦੀ ਵੀਡੀਓ ਹੁੰਦੀ ਇੱਥੇ ਹੀ ਖਤਮ। ਪੇਜ ਮੇਰਾ ਕਰ ਲਿਓ ਫੋਲੋ, ਵੀਡੀਓ ਕਰ ਦਿਓ ਸ਼ੇਅਰ। Bye bye.